ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਅੱਜ ਦੇ ਦਿਨ ਦੀ ਕਰਦੇ ਹਾਂ ਸ਼ੁਰੂਆਤ। ਅੱਜ ਜਾਵਾਂਗੇ ਪਟਿਆਲੇ ਜੀ, ਫਿਲਮ ਦੇਖ ਕੇ ਆਉਣੀ ਆ ਅੱਜ। ਫਿਲਮ ਦੇਖਣ ਦਾ ਮੂਡ ਹੈਗਾ ਏ। ਬਾਕੀ ਲਵ you ਸਾਰਿਆਂ ਨੂੰ। ਅੱਜ ਰੋਟੀ ਖਿਲਾ ਦਈਏ। ਆ ਜਾਓ ਭਾਈ, NRI India Punjab ਵਾਲੇ ਸਾਗ ਨਾਲ ਤੁਹਾਨੂੰ ਖਿਲਾ ਦਈਏ ਰੋਟੀ। ਤੇ ਆਹ ਡਰੈਸ ਅੱਜ ਤਿਆਰ ਆ, ਅੱਜ ਪੈਂਟ ਸ਼ਰਟ ਪਾਏਂਗੇ। ਹਾਂਜੀ ਦੋਸਤੋ, ਅੱਜ ਜਾਣ ਦਾ ਤਾਂ ਕੈਂਸਲ ਕਰਤਾ। ਆਹ ਤੁਲਸਾ ਕਿੰਗ ਸੀਜ਼ਨ ਦੇਖ ਰਹੇ ਹਾਂ। ਤੇ ਅੱਜ ਤੀਹੇ ਪਹਿਰ ਤੁਹਾਨੂੰ ਖੇਤਾਂ ਦਾ ਗੇੜਾ ਕਢਾਵਾਂਗੇ। ਜੀਰੀ ਆਪਾਂ ਵੱਢਣੀ ਆ ਬਾਸਮਤੀ, ਉੱਥੇ ਉਹ ਬਣਾਵਾਂਗੇ 2 ਕੁ ਮਿੰਟ ਦਾ ਬਲੌਗ ਜਿੰਨਾ ਕੁ ਬਣਿਆ। ਹੋਰ ਦੱਸੋ। ਤੇ ਆ ਜਾਓ, ਹੁਣ ਤੁਹਾਨੂੰ ਫਰੈਸ਼ ਜੂਸ ਪਿਲਾ ਦਈਏ ਭਾਈ। ਤੇ ਅਨਾਰ ਪਾਵਾਂਗੇ ਵਿੱਚ। ਹੋਰ ਦੱਸੋ, ਠੀਕ ਹੋ ਜਿਗਰ ਦੇ ਟੋਟਿਓ? Love you, love you, love you ਤੁਹਾਨੂੰ ਸਾਰਿਆਂ ਨੂੰ। ਤੇ ਹਾਂਜੀ ਮਿੱਤਰ ਪਿਆਰਿਓ, ਅਨਾਰ ਖਾ ਕੇ ਦੇਖਦੇ ਆ ਕਿਹੋ ਜਿਹਾ ਏ। ਮਿੱਠਾ ਏ। ਹੋਰ ਦੱਸੋ ਗੱਲਬਾਤ ਕੋਈ ਕਿ ਰਿਪੋਰਟ ਆ? ਤੇ ਦੇਖੋ ਦੋਸਤੋ, ਟੋਆ ਪੱਟੀ ਪਿਆ ਏ ਟਿਮ ਆਹ ਟੌਮ ਆਰਾਮ ਨਾਲ। ਟੌਮ, ਕੀ ਕਰਿਆ ਪੁੱਤ? ਆਹ ਟੋਆ ਪੱਟਿਆ ਪਿਆ ਇੱਕ, ਇੱਕ ਦੇਖ ਲਓ, ਉਹ ਟੋਆ ਪੱਟੀ ਬੈਠਾ ਏ। ਕੀ ਸ਼ਰਾਰਤਾਂ ਕਰਦਾ ਪੁੱਤ ਤੂੰ ਆਹ? ਹੈਂ? ਠੰਡੀ ਤਾਂ ਹਵਾ ਚੱਲਦੀ ਆ ਪੁੱਤ। ਹਾਂਜੀ, ਜੂਸ ਬਣ ਗਿਆ ਤੇ ਹੁਣ ਦੇਖਦੇ ਆਂ ਟੇਸਟ ਕਰਕੇ ਕਿਹੋ ਜਿਹਾ ਬਣਿਆ। ਤੇ ਅੱਜ ਪਿੰਡੇ ਸੀਗਾ ਯਾਰ, ਮੈਂ ਕਿਹਾ ਚੱਲ ਰੈਸਟ ਕਰ ਲੈਂਦੇ ਆ, ਕੋਈ ਕੰਮ ਤਾਂ ਹੈ ਨਹੀਂ। ਹਾਂ, ਵਧੀਆ ਬਣਿਆ, ਘੈਂਟ ਐਨ ਸਵਾਦ ਆ। ਆ ਜਾਓ ਭਾਈ, ਪਿਲਾ ਦਈਏ ਤੁਹਾਨੂੰ ਵੀ। ਜੇ ਅਨਾਰਾਂ ਦਾ ਪੀਣਾ, ਅਨਾਰ ਦਾ ਪਿਲਾ ਦਿੰਦੇ ਆ। ਆ ਜਾਓ ਬਈ, ਗਰਮ ਗਰਮ ਤੁਹਾਨੂੰ ਰੋਟੀਆਂ ਖਿਲਾਈਏ ਮੱਕੀ ਦੀਆਂ। ਅੱਜ ਤਾਂ ਮੈਂ ਯਾਰ ਪਿੰਡੇ ਹੈਗਾ, ਕਿਤੇ ਨਹੀਂ ਗਿਆ। ਮੈਂ ਕਿਹਾ ਯਾਰ ਇੱਕ ਦਿਨ ਆਪਦਾ ਘਰੇ ਰਹਿ, ਹਫ਼ਤੇ 'ਚ ਇੱਕ ਅੱਧਾ ਦਿਨ ਘਰੇ ਵੀ ਰਹਿਣਾ ਚਾਹੀਦਾ ਯਾਰ, ਠੀਕ ਆ ਨਾ? ਹੁਣ ਸਾਰੀ ਦਿਹਾੜੀ ਥੋੜ੍ਹਾ ਫਿਰੀ ਜਾਣਾ ਯਾਰ। ਤੇ ਆ ਜਾਓ, ਤੁਹਾਨੂੰ ਚਾਹ ਨਾਲ, ਦੁਪਹਿਰ ਦੇ 2 ਵੱਜ ਕੇ 20 ਮਿੰਟ ਹੋ ਗਏ, ਤੁਹਾਨੂੰ ਮੱਕੀ ਦੀ ਰੋਟੀ ਨਾਲ ਮੱਖਣ ਨਾਲ ਚਾਹ ਪਿਲਾ ਦਈਏ, ਖਾਣਾ ਖਿਲਾ ਦਈਏ। ਆ ਜਾਓ ਮੇਰੇ ਜਿਗਰ ਦੇ। ਕਿਉਂਕਿ ਜਿਹੜੇ ਆਪਣੇ ਬਾਹਰ ਵਾਲੇ ਭਤੀਜੇ ਭਤੀਜੀਆਂ ਨੇ, ਉਹ ਆਹ ਚੀਜ਼ਾਂ ਨੂੰ ਮਿਸ ਕਰਦੇ। ਹਾਂਜੀ ਦੋਸਤੋ, ਹੁਣੇ ਆਇਆ, ਦੁਕਾਨ ਤੇ ਜਾ ਕੇ ਆਇਆ। ਮੈਂ ਕਿਹਾ ਖਿੱਲਾਂ ਪਕੌੜੀਆਂ ਖਾਣ ਨੂੰ ਜੀ ਜਿਹਾ ਕਰਦਾ ਸੀ, ਘਰੇ ਲਿਆ ਕੇ ਰੱਖਦਾ ਹੁੰਦਾ ਪੈਕਟ, ਖਤਮ ਹੋਇਆ ਪਿਆ ਸੀ। ਬਚਪਨ ਯਾਦ ਆ ਗਿਆ, ਜਦ ਤੀਜੀ ਚੌਥੀ 'ਚ ਪੜ੍ਹਦੇ ਹੁੰਦੇ ਸੀ, ਜਦ 2 ਰੁਪਈਏ 3 ਰੁਪਈਏ ਦੀ ਵੈਲਿਊ 5 ਦੀ ਬਹੁਤ ਹੁੰਦੀ ਸੀ। ਨਾਲੇ 5 ਦਾ ਖਾਣ ਪੀਣ ਨੂੰ ਕੁਛ ਲੈ ਲੈਣਾ, ਨਾਲੇ ਦੁਕਾਨਦਾਰ ਨੂੰ ਕਹਿ ਦੇਣਾ ਰੂੰਗਾ ਦਓ ਜੀ। ਰੂੰਗੇ ਦੇ ਵਿੱਚ ਕੁਛ ਵੀ ਟੌਫੀ ਜਾਂ ਕੁਛ ਵੀ ਦੇ ਦਿੰਦੇ ਹੁੰਦੇ ਸੀ। ਅੱਜ ਕੱਲ੍ਹ ਦੇਖ ਲਓ, ਜ਼ਮਾਨੇ ਦਾ ਇੰਨਾ ਫਰਕ ਪੈ ਗਿਆ। ਹੁਣ ਤਾਂ ਅਗਲਾ 5 ਰੁਪਏ ਦੀ ਚੀਜ਼ ਦੇ ਕੇ ਰਾਜੀ ਨਹੀਂ ਹੈਗਾ। ਸਮੇਂ ਸਮੇਂ ਦੀ ਗੱਲ ਹੁੰਦੀ। ਹਾਂਜੀ ਦੋਸਤੋ, ਹੁਣ ਰੋਟੀ ਪਾਉਣ ਲੱਗੇ ਆ ਟੌਮ ਤੇ ਟਿੰਮੀ ਨੂੰ। ਤੇ ਹੁਣ ਪਾਉਣੇ ਆ ਇਹਨੂੰ, ਟਿੰਮੀ ਨੂੰ ਪਾਉਣੇ ਆ ਹੁਣ ਰੋਟੀ। ਖਾ ਲਾ ਟਿੰਮੀ ਰੋਟੀ ਤੂੰ ਵੀ। ਤੇ ਅੱਜ ਨਾ ਵਲੌਗ ਬਣਿਆ ਨਹੀਂ ਹੈਗਾ ਯਾਰ, ਕਿਉਂਕਿ ਅੱਜ ਕਿਤੇ ਗਿਆ ਹੀ ਨਹੀਂ ਹੈਗਾ। ਚੱਲ ਹੁਣ ਮਾੜਾ ਜਿਹਾ ਖੇਤਾਂ 'ਚ ਗੇੜਾ ਕੱਢ ਆਉਣੇ ਆ, ਬਣਾ ਲੈਂਦੇ ਆ ਮਿੰਟ ਕੁ ਦਾ ਜਿੰਨਾ ਕੁ ਬਣਿਆ। ਹੋਰ ਸੁਣਾਓ ਯਾਰ ਗੱਲਬਾਤ।
ਕੀ ਕਰਦੇ ਨੇ ਮੇਰੇ ਦੋਸਤ ਮਿੱਤਰ, ਭਤੀਜ ਭਤੀਜੀਆਂ, ਮਾਤਾਵਾਂ, ਪਿਤਾ, ਬਜ਼ੁਰਗ। ਤੇ ਕੱਲ੍ਹ ਨੂੰ ਵੱਢਾਂਗੇ ਜੀ ਆਪਾਂ ਝੋਨਾ। ਕੱਲ੍ਹ ਨੂੰ 2.5 ਕਿੱਲਿਆਂ ਤੋਂ ਥੋੜ੍ਹੀ ਜਿਹੀ ਜਗ੍ਹਾ ਘੱਟ ਆ, ਬਾਸਪਤੀ ਹੈਗੀ ਆ, ਉਹ ਵੱਢਾਂਗੇ। ਤੇ ਆਲੂਆਂ ਦਾ ਹਜੇ ਕਿਹਾ ਹੋਇਆ ਤਿੰਨ ਚਾਰ ਜਣਿਆਂ ਨੂੰ, ਕਹਿੰਦੇ ਆ ਜਿਓ, ਪਰ ਹਜੇ ਮੈਸੇਜ ਕਿਸੇ ਦਾ ਆਇਆ ਨਹੀਂ। ਊਂ ਇੱਕ ਦੋ ਜਣੇ ਨਾਲ ਫੋਨ ਤੇ ਗੱਲ ਹੋਈ ਵੀ ਆ, ਦੇਖਦੇ ਆ ਹੁਣ ਸਵੇਰੇ ਕੀ ਕਹਿੰਦੇ ਨੇ। ਨਹੀਂ ਤਾਂ ਫਿਰ ਪਰਸੋਂ ਨੂੰ ਤਾਂ ਭਤੀਜ ਮੈਂ ਮਹਿੰਗਾ ਸਸਤਾ ਕਿਤੋਂ ਵੀ ਬੀਜ ਫਿਰ ਲੈ ਆਉਣਾ ਆਪ ਜਾ ਕੇ। ਹਜੇ ਤਾਂ ਮੈਂ ਭਤੀਜਿਆਂ ਦੇ ਛੱਡੀ ਵੀ ਆ ਗੱਲ। ਹਾਂਜੀ ਮਿੱਤਰ ਪਿਆਰਿਓ, ਆਹ ਦੇਖੋ ਮਾਹੌਲ ਸ਼ਾਮ ਦਾ, ਪਿੰਡ ਦਾ, ਖੇਤਾਂ ਦਾ। ਹਾਂਜੀ ਦੋਸਤੋ, ਅੱਜ ਛੇ ਸੱਤ ਫੋਨ ਵੀ ਆਏ ਮੈਨੂੰ ਬਾਹਰ ਤੋਂ, ਮੇਰੀ ਗੱਲ ਹੋਈ ਭਤੀਜਿਆਂ ਨਾਲ ਵੀ ਹੋਈ, ਇੱਕ ਕੋਈ ਪਰਿਵਾਰ ਬਾਹਰ ਗਿਆ ਹੋਇਆ ਏ, ਕਿਸੇ ਮਾਤਾ ਨਾਲ ਵੀ ਫੋਨ ਤੇ ਗੱਲ ਹੋਈ, ਵਧੀਆ ਲੱਗਿਆ ਗੱਲ ਕਰਕੇ। ਤੇ ਇੱਕ ਮੈਨੂੰ ਆਪਣੇ ਸੁਝਾਅ ਜ਼ਰੂਰ ਦੇ ਦਿਆ ਕਰੋ ਕਮੈਂਟ 'ਚ, ਜੇ ਕੋਈ ਤੁਹਾਨੂੰ ਚੀਜ਼ ਨਹੀਂ ਚੰਗੀ ਲੱਗਦੀ ਉਹ ਦੱਸ ਦਿਆ ਕਰੋ ਮੈਨੂੰ। ਤੇ ਬਾਕੀ ਮੇਰੇ ਵੱਲੋਂ ਤੁਹਾਨੂੰ ਪੂਰਾ ਲਵ you ਆ। ਤੇ ਮੈਂ ਕਿਸੇ ਦਾ ਫੈਨ ਫੂਨ ਨਹੀਂ ਅੱਜ ਤੱਕ ਬਣਿਆ ਭਤੀਜ, ਮੈਂ ਤਾਂ ਬਸ ਛੋਟੇ ਸਾਹਿਬਜ਼ਾਦਿਆਂ ਨੂੰ ਮੰਨਦਾ ਏ, ਦੇਵੀ ਦੇਵਤਿਆਂ ਨੂੰ, ਪੀਰ ਪੈਗੰਬਰਾਂ ਦਾ ਤੁਹਾਡੇ ਚਾਚੇ ਦੇ ਉੱਪਰ ਹੱਥ ਹੈਗਾ ਏ। ਬਾਕੀ ਤੁਸੀਂ ਮੈਨੂੰ ਯਾਰ ਇੰਨਾ ਪਿਆਰ ਕਰਦੇ ਹੋ, ਮੈਂ ਤਾਂ ਮਤਲਬ ਮੇਰਾ ਤੁਹਾਡੇ ਸਾਰਿਆਂ ਅੱਗੇ ਸਿਰ ਝੁਕਦਾ ਏ, ਠੀਕ ਆ ਨਾ। ਮੇਰੇ ਲਈ ਸੈਲੀਬ੍ਰਿਟੀ ਮੇਰੇ ਭਤੀਜ ਭਤੀਜੀਆਂ, ਮਾਤਾ ਪਿਤਾ, ਬਜ਼ੁਰਗ ਹੈਗੇ ਨੇ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ, ਮੈਨੂੰ ਪਿਆਰ ਕਰਦੇ ਨੇ। ਹੋਰ ਆਪਾਂ ਕਿਸ ਤੋਂ ਕੀ ਲੈਣਾ ਏ? ਬਾਕੀ ਤੁਹਾਨੂੰ ਲਵ you ਆ, ਚੱਲਦੇ ਆ ਹੁਣ ਘਰ ਨੂੰ। ਲਵ you ਮੇਰੇ ਜਿਗਰ ਦੇ ਟੋਟੇ।